ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਣਗੇ, ਠੀਕ ਠਾਕ ਹੋਣਗੇ। ਸ਼ਾਮ ਦਾ ਟਾਈਮ ਹੈ, 6 ਵੱਜ ਗਏ। ਦੇਖ ਲਓ ਧੁੱਪ ਕਿੰਨੀ ਜ਼ਿਆਦਾ ਪੈ ਰਹੀ, ਬਹੁਤ ਧੁੱਪ ਪੈ ਰਹੀ ਹੈ। ਤੇ ਸਰਦਾਰ ਜੀ ਦੇ ਉਦਮ ਸਵੇਰ ਦੇ ਖੇਤਾਂ ਵਿੱਚ ਘੁੰਮ ਰਹੇ ਨੇ, ਕਦੇ ਕੁਛ ਕਰਦੇ ਨੇ, ਕਦੇ ਕੁਛ ਕਰਦੇ ਨੇ। ਧੁੱਪ ਨੇ ਬੁਰਾ ਹਾਲ ਕਰਿਆ ਪਿਆ ਇਹਨਾਂ ਦਾ। ਆ ਕੇ ਫਟਾਫਟ ਪਾਣੀ ਪੀਂਦੇ ਨੇ ਫਿਰ। ਅੱਜ ਤਾਂ ਮੇਰੇ ਪੁੱਤ ਦਾ ਨਾਸ ਮਾਰਿਆ ਪਿਆ ਖੇਤਾਂ ਮਾ ਘੁਮਾ ਘੁਮਾ ਕੇ।
ਮੈਂ ਸਾਨੂੰ ਪਾਣੀ ਪੂਣੀ ਪਿਲਾ ਕੇ ਆ ਗਿਆ।
ਹੈਂ?
ਹਾਂ, ਇਹ ਟਰੈਕਟਰ ਨਹੀਂ।
ਕਹਿ ਰਹੇ ਹੁਣੀ ਚਲਾ। ਮੈਸਾਂ ਦਾ ਕੋਈ ਨਹੀਂ, ਮੈਂ ਪਿਲਾ ਦੂੰਗੀ ਪਾਣੀ। ਸ਼ੈੱਡ ਪਾਉਣ ਦੀ ਸਲਾਹ ਕਰ ਰਹੇ ਹਾਂ ਆਪਾਂ, ਦੇਖਦੇ ਹਾਂ ਕਿੱਥੇ ਪਾਉਂਗੇ। ਬਜਾ ਲਿਆ, ਬਜਾ ਲਿਆ ਮੋਟਰਸਾਈਕਲ, ਬਜਾ ਲਿਆ ਮੋਟਰਸਾਈਕਲ, ਭਜਵਾ ਲਿਆ ਢਿੱਡ ਮਾ।
ਇੱਕ ਮੋਟਰਸਾਈਕਲ, ਇੱਕ ਟਰੈਕਟਰ, ਇੱਕ ਮੋਟਰਸਾਈਕਲ।
ਉਹਦਾ ਹੁਣ ਦੋ ਚੀਜ਼ਾਂ ਕਿਸ ਤਰ੍ਹਾਂ ਲਿਆਏਗਾ?
ਇੱਕ ਬਾਪੂ ਲਿਆਏਗਾ।
ਮੈਂ ਭਰ ਕੇ ਰੱਖ ਦਿਆ ਰੈਬਰ ਪਾਣੀ ਦਾ। ਗਲਾਸ ਭੇਜਾਂਗੇ ਹਲ ਦੇਵਾਂ। ਉਹਦਾ ਫੜਾਈ ਗਲਾਸ ਪੁੱਤ ਇੱਕ ਫਟਾਫਟ। ਇੱਕ ਗਲਾਸ ਫੜਾ ਦੇ ਪਾਪਾ ਨੂੰ ਤੁਰਨੇ ਤੇ ਪਹਿਲਾਂ ਛੇਤੀ। ਗਲਾਸ ਫੜਾ ਦੇ ਗਲਾਸ। ਰੈਬਰ ਦਾ ਭਰ ਤੇ ਲੈ, ਇੱਕ ਗਲਾਸ ਦੇ ਦੇਵਾਂ। ਫਿਰ ਤੈਨੂੰ ਬੋਤਲ ਭਰ ਕੇ ਇੱਕ ਦੇ ਦੇ ਬਸ, ਛੋਟਾ। ਛੋਟਾ ਨਹੀਂ, ਛੋਟਾ। ਆ ਦੇ ਦੇ ਛੋਟਾ, ਬਸ। ਫਿਰ ਤੈਨੂੰ ਭੇਜੂੰਗੀ ਇੱਕ ਬੋਤਲ ਭਰ ਕੇ ਪਾਣੀ ਦੀ। ਆਂਹਦਾ ਠੰਡਾ ਪਾਣੀ ਪੀਂਦਾ ਹੈ, ਕਹੂਗਾ ਮੈਨੂੰ ਠੰਡਾ ਪਾਣੀ ਦੇ ਦਿਓ, ਠੰਡਾ ਪਾਣੀ ਦੇ ਦਿਓ। ਬਈ ਗਰਮੀ ਚ ਆ ਕੇ ਪੀਆ ਵੀ ਠੰਡਾ ਪਾਣੀ ਪੈਂਦਾ ਹੈ। ਠੰਡੇ ਪਾਣੀ ਬਿਨਾਂ ਤਾਂ ਸਾਹ ਨਹੀਂ ਆਉਂਦਾ ਹੈਗਾ, ਐ ਹੋਊਗਾ ਪਤਾ ਨਹੀਂ ਕੀ ਬਣੂਗਾ। ਤੁਸੀਂ ਇਹ ਦੇਖ ਲਓ, ਮੈਂ ਕੱਲ ਸ਼ਾਮ ਨੂੰ ਸਾਰੇ ਪੌਦਿਆਂ ਨੂੰ ਪਾਣੀ ਦਿੱਤਾ ਸੀਗਾ, ਪਰ ਦੇਖ ਲਓ ਸੁੱਕ ਗਏ। ਜੇ ਕਿਤੇ ਬੰਦਾ ਘੰਟਾ ਬਾਹਰ ਖੜ ਜਾਵੇ, ਕੀ ਹਾਲ ਬਣੇ।
ਜਿਹੜਾ ਮੈਂ ਸਵੇਰ ਕਾ ਬਾਹਰ
ਜਿਹੜੇ ਉਹੀ ਤਾਂ ਗੱਲ, ਜਿਹੜੇ ਸਵੇਰ ਦੇ ਬਾਹਰ ਘੁੰਮ ਰਹੇ ਬਸ।
ਭਰ ਕੇ ਦੇਖ ਲਾ ਸੀ।
ਭਰ ਕੇ ਦੇਵਾਂ। ਜਿਹੜੇ ਸਵੇਰ ਦੇ ਬਾਹਰ ਘੁੰਮ ਰਹੇ ਨੇ, ਦੇਖ ਲਓ ਹਾਲ, ਦੇਖ ਲਓ ਮੇਰੇ ਜੱਟ ਦਾ। ਗਰਮੀ ਨੇ ਕਿਆ ਹਾਲ ਕਰ ਦਿੱਤਾ ਮੇਰੇ ਜੱਟ ਦਾ।
ਉੱਪਰ ਬੈਠ ਜਾ, ਆ ਜਾ।
ਮੈਂ ਵੀ ਚਲਾਂ?
ਤੂੰ ਕਿਆ ਕਰੇਂਗੀ? ਮੈਂ ਇਹਨੂੰ ਕਰਿਆ।
ਅੱਛਾ, ਮੈਨੂੰ ਨਾ ਲੈ ਜੀਂ ਕਦੇ ਗੈਲ।
ਉੱਪਰ ਬੈਠ ਜਾ ਟਰੈਕਟਰ ਵਾਲੇ।
ਸ਼ੇਰੂ ਨੂੰ ਲੈ ਜੀਂ ਨਾਲ ਬਿਠਾ ਕੇ। ਲਓ। ਮੈਂ ਕਿਹਾ ਦੇਖ ਲੈ, ਮੈਂ ਕੱਲ ਪਾਣੀ ਦੇ ਦੇਣਾ ਨਾ ਸ਼ਾਮ ਨੂੰ, ਪਾਣੀ ਸੁੱਕ ਗਿਆ ਜਮਾਂ ਹੀ। ਇੰਨਾ ਬੁਰਾ ਹਾਲ ਹੋਇਆ ਪਿਆ ਗਰਮੀ ਯਾਰ।
ਅੰਬ ਨੂੰ ਪਾਣੀ ਦੇ, ਸੁੱਕ ਰਿਹਾ।
ਅੰਬ ਨੂੰ ਕੱਲ ਪਾਣੀ ਦੇ, ਅੰਬ ਤਾਂ ਮੈਨੂੰ ਲੱਗ ਰਿਹਾ ਵੀ ਚੱਲਦਾ ਨਹੀਂ ਆ, ਸੁੱਕੂਗਾ। ਜਾਂ ਦੇਖੀ ਆਲੇ ਦੁਆਲੇ ਥੋੜਾ ਬਣਾ ਹੋਊਗਾ। ਰਾਤ ਬਹੁਤ ਪਾਣੀ ਦਿਆ, ਹੁਣ ਫੇਰ ਥੋੜੀ ਠੰਡਾ ਜਿਹਾ ਹੋ ਜਾਣ ਦੋ।
इसकी गुडाई कर दे। ਹਾਂ। ਆਲੇ ਦੁਆਲੇ ਲਾ ਦੇ।
ਉਹ ਤੇ ਰੱਖ ਕਿੱਥੇ ਰੱਖੂੰਗੀ?
ਉਹ ਟੂਲ ਮਾ ਪਾ ਦੇ।
ਕਿਹੜੇ ਟੂਲ ਮਾ?
2 ਸਾਲ ਬਾਅਦ ਸੁੱਕ ਜੇ।
ਦੇਖੀ ਦੱਸ ਕਿਸ ਤਰ੍ਹਾਂ ਪੱਤੀਆਂ ਹੈਗੀਆਂ ਉਹ ਹੋ ਗਈਆਂ।
इसका ਨਾਲ ਇੱਥੋਂ ਥੋੜਾ ਬਣਾ ਲੈ।
ਲਓ ਜੀ, ਪਾਤੇ ਗਲਾਸ। ਉਹ ਅਮਰੂਦ ਵਿਚਾਰਾ ਮਰਿਆ ਜਿਹਾ ਹੈਗਾ ਏ, ਅਮਰੂਦਾਂ ਨਾਲ ਭਰ ਗਿਆ।
ਉਹ ਕੰਧ ਕੇ ਲਾਗ ਵਾਲੇ ਦਰਖਤ ਠੀਕ ਹੈ।
ਹਾਂ, ਲੱਗਣ ਤੋਂ ਅਮਰੂਦ ਦੇਖੀ ਉਹਨੇ ਜਦੇ ਝੁਕ ਜਾਣਾ ਸਾਰੇ ਨੇ।
ਹਰਾ ਕੱਪੜਾ ਲਾ ਦੇ ਆਲੇ ਦੁਆਲੇ ਇਹਨਾਂ ਦੇ।
ਹਰਾ ਕੱਪੜਾ ਵੀ ਕਿੰਨਾ ਕੁ ਲਾਈ ਜਾਵਾਂ ਹੁਣ ਇਹਨਾਂ ਦੇ ਆਲੇ ਦੁਆਲੇ। ਹੁਣ ਤਾਂ ਬਸ ਜੀਰੀ ਲੱਗਣੀ ਸ਼ੁਰੂ ਹੋ ਜਾਣੀ ਹੈ। ਬਸ ਹੁਣ ਤਾਂ ਆਹੀ ਹਾਲ ਰਹਿਣਾ, ਰਾਤ ਨੂੰ ਆਇਆ ਕਰਨਾ ਕਿਤੇ 10-10 ਵਜੇ, 11-11 ਵਜੇ, ਸਵੇਰੇ ਫੇਰ 4-4 ਵਜੇ ਉੱਠ ਕੇ। ਇੱਕ ਤਾਂ ਲਾਈਟ ਨਹੀਂ ਆ ਰਹੀ ਹੈਗੀ। ਆਹ ਦੇਖੋ ਅੰਬ, ਤੁਹਾਨੂੰ ਅੰਬ ਦਿਖਾਉਂਦੀ ਹਾਂ। ਇੱਧਰਲੀ ਸਾਈਡ ਤੋਂ ਤਾਂ ਇਹਦੇ ਜਮਾਂ ਪੱਤੇ ਸੁੱਕ ਗਏ। ਉਹ ਤਾਂ ਹਰਾ ਹੈ ਪਰ ਪੱਤੇ ਬਿਲਕੁਲ ਸੁੱਕ ਗਏ। ਦੇਖੀ ਜਾਊਗੀ ਕੀ ਬਣੂਗਾ ਹੁਣ ਇਹਦਾ। ਥੋੜੀ ਹੋਰ ਠੰਡੇ ਹੋਏ ਪਾਣੀ ਦਊਂਗੀ, ਹਜੇ ਤਾਂ ਨਹੀਂ ਦਿੰਦੀ ਹੈਗੀ ਪਾਣੀ ਇਹਨਾਂ ਨੂੰ, ਕਿਉਂਕਿ ਫਿਰ ਇੱਕਦਮ ਗਰਮ ਸਰਦ ਜੀ ਹੋ ਜਾਊਗੀ। ਸਾਰਾ ਦੁਪਹਿਰਾ ਹੋ ਗਿਆ ਅੱਜ ਤਾਂ ਪਿਓ ਪੁੱਤ ਨੂੰ ਘੁੰਮਦਿਆਂ ਨੂੰ। ਸਾਰੀ ਧੁੱਪ ਇਹਨਾਂ ਦੇ ਉੱਪਰ ਦੀ ਲੰਘੀ ਹੈ। ਮੈਂ ਤਾਂ ਕਹੀ ਗਈ ਵੀ ਰੈਸਟ ਕਰ ਲਓ, ਰੈਸਟ ਕਰ ਲਓ। ਨਾ ਊਧਮ ਅੱਜ ਨਹਾਇਆ, ਐਂ ਘੁੰਮ ਰਹੇ। ਅੱਜ ਤਾਂ ਵਿਚਾਰੇ ਨੂੰ ਟਾਈਮ ਹੀ ਨਹੀਂ ਲੱਗਿਆ ਹੈਗਾ ਨਾ। ਅੱਜ ਤਾਂ ਮੇਰਾ ਪੁੱਤ ਖੇਤਾਂ ਵਿੱਚ ਘੁੰਮ ਘੁੰਮ ਕੇ ਗਰਮੀ ਨਾਲ ਗਰਮੀ ਕਰਿਆ ਪਿਆ ਏ। ਅੱਧੇ ਘੰਟੇ ਤੱਕ ਆ ਰਹੇ। ਬਾਏ। ਕੋਈ ਨਹੀਂ, ਝਾੜੂ ਮੈਂ ਲਾ ਦੂੰਗੀ, ਤੁਸੀਂ ਬੰਨ ਬੰਨ ਦੋ। ਲਓ ਜੀ, ਪਾਪਾ ਜੀ ਜਾਣਗੇ ਹਜੇ ਰੁਕ ਕੇ। ਗਰਮੀ ਇੰਨੀ ਕੁ ਜ਼ਿਆਦਾ ਆਉਂਦੀ ਹੈ ਨਾ ਵੀ ਬਸ ਖੁੱਲੇ ਬਾਲ ਨਹੀਂ ਰੱਖੇ ਜਾਂਦੇ। ਹੁਣ ਪੋਨੀ ਮੈਂ ਜੂੜਾ ਕਰ ਲਿਆ, ਜੂੜਾ ਵੀ ਕੀ ਰਹਿ ਗਿਆ, ਉਹ ਰਹਿ ਗਈ ਚਾਰ ਕੁ ਵਾਲ।
ਦੇਖਦੇ ਹਾਂ, ਕੋਈ ਇਲਾਜ ਕਰਦੇ ਹਾਂ ਹੁਣ ਵਾਲਾਂ ਦਾ, ਕੋਈ ਸ਼ੈਂਪੂ ਜਾਂ ਕੋਈ ਆਇਲ ਵਗੈਰਾ ਬਣਾਉਣੀ ਹੈ, ਤੇ ਜਦੋਂ ਬਣਾਉਂਗੀ ਤਾਂ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰੂੰਗੀ, ਕਿਉਂਕਿ ਵਾਲਾਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ, ਟੁੱਟਦੇ ਨੇ ਬਹੁਤ ਜ਼ਿਆਦਾ, ਝੜਦੇ ਨੇ, ਬਾਹਲੇ ਮਾੜੇ ਹਾਲਾਤ ਹੋਏ ਪਏ ਨੇ ਵਾਲਾਂ ਦੇ ਤਾਂ, ਪੁੱਛੋ ਨਾ। ਬਸ ਦੇਖ ਦੇਖ ਕੇ ਨਾ, ਪਿਛਲੇ ਵੀਡੀਓ ਜਾਂ ਫੋਟੋ ਵਗੈਰਾ ਦੇਖ ਦੇਖ ਕੇ ਨਾ ਐਦਾਂ ਹੁੰਦਾ ਵੀ ਕਾਸ਼ ਵਾਲ ਫੇਰ ਓਡੇ ਓਡੇ ਲੰਬੇ ਹੋ ਜਾਣ। ਪਰ ਇੱਕ ਗੱਲ ਹੈ, ਜਦੋਂ ਵਾਲ ਲੰਬੇ ਜ਼ਿਆਦਾ ਹੋ ਜਾਂਦੇ ਨੇ ਫਿਰ ਹਨਾ ਉਹ ਹੋ ਜਾਂਦਾ, ਗਰਦਨ ਜਿਹੀ ਦੁਖੀ ਜਾਂਦੀ ਹੈ ਮੇਰੀ। ਚਲੋ ਤੁਸੀਂ ਇਹ ਦੇਖ ਲਓ ਵੀ ਧੁੱਪ ਕਿੰਨੀ ਹੈ। ਕੋ ਪਾਣੀ ਦਿੱਤਾ ਸੀਗਾ, ਇੰਨਾ ਇੰਨਾ ਪਾਣੀ ਖੜਾਇਆ ਸੀਗਾ, ਚਰੀ ਸੁੱਕਣੀ ਸ਼ੁਰੂ ਹੋ ਗਈ। ਆ ਦੇਖੋ, ਇੱਥੇ ਤਾਂ ਬਾਹਲਾ ਹੀ ਪਾਣੀ ਖੜਿਆ ਸੀਗਾ, ਪਰ ਸਾਰੇ ਸੁੱਕ ਗਏ। ਉਹ ਉਧਰ ਵਾਲੇ ਤਾਂ ਬਿਲਕੁਲ ਹੀ ਸੁੱਕ ਗਈ। ਕੁੱਤੇ ਵੀ ਵਿਚਾਰੇ ਮੌਜਾਂ ਮਾਰ ਰਹੇ ਨੇ, ਖੇਤਾਂ 'ਚ ਬੈਠੇ ਨੇ ਠੰਡੇ 'ਚ। ਪਹਿਲਾਂ ਸਾਰਾ ਦਿਨ ਇੱਥੇ ਬੈਠੇ ਰਹਿੰਦੇ ਨੇ। ਆਹ ਅੰਗੂਰਾਂ ਦੀ ਬੇਲ ਨੀਚੇ ਇਹਨਾਂ ਨੇ ਉਹ ਕਰੇ, ਤੁਹਾਨੂੰ ਦਿਖਾਉਂਦੀ ਹਾਂ। ਬਾਹਲਾ ਬੁਰਾ ਹਾਲ ਕਰਿਆ ਪਿਆ ਇਹਨਾਂ ਨੇ ਆਹ ਚੀਜ਼ਾਂ ਦਾ ਤਾਂ। ਆਹ ਦੇਖੋ, ਆਹ ਇੱਥੇ ਪੱਟਿਆ ਹੋਇਆ ਇੱਕ ਟੋਆ, ਇੱਕ ਇੱਥੇ ਬਹਿੰਦਾ ਏ, ਇੱਕ ਆਹ ਇੱਥੇ ਬਹਿੰਦਾ ਏ। ਜਿੱਥੇ ਜਿੱਥੇ ਇਹਨਾਂ ਦਾ ਦਿਲ ਕਰਦਾ ਉੱਥੇ ਉੱਥੇ ਬੈਠੇ, ਇੱਕ ਕਦੇ ਇੱਥੇ ਬਹਿ ਜਾਂਦਾ ਏ, ਫਿਰ ਉਹ ਇਹ ਜਗ੍ਹਾ ਛੱਡ ਕੇ ਆਹ ਦੇਖੋ ਐਡੀ ਲੰਬੀ ਸੁਰੰਗ ਪੱਟੀ ਹੋਈ ਹੈ, ਆਹ ਇੱਥੇ ਬਹਿੰਦਾ ਏ। ਆਹ ਬੂਟੇ ਦਾ ਹਾਲ ਦੇਖ ਲਓ, ਧੁੱਪ ਨੇ ਇੰਨਾ ਝੁਲਸਦੇ ਆ ਇਹ, ਦੇਖ ਲਓ ਸਾਰਾ ਹੀ ਸੁੱਕ ਗਿਆ ਇੱਥੋਂ। ਇੱਥੇ ਜਿਹਨੇ ਇੱਕ ਜਿਮੀਕੰਦ ਦਾ ਬੂਟਾ ਜੰਮ ਰਿਹਾ ਸੀਗਾ, ਫੇਰ ਇਸ ਵਾਰੀ ਕੁੱਤਿਆਂ ਨੇ ਪੱਟ ਪੁੱਟ ਤੇ। ਸ਼ਾਮ ਹੋ ਗਈ, ਮੈਂ ਵੀ ਫੋਨ ਦੇਖਣ ਲੱਗ ਗਈ ਅੰਦਰ, ਬਸ ਜੀ ਨਹੀਂ ਕਰਿਆ ਬਾਹਰ ਨਿਕਲਣ ਨੂੰ। ਤੇ ਹੁਣ ਦਈਏ ਫੁੱਲ ਬੂਟਿਆਂ ਨੂੰ ਪਾਣੀ, ਕਿਉਂਕਿ ਸਵੇਰ ਕੱਲ੍ਹ ਦਿੱਤਾ ਸੀਗਾ ਸ਼ਾਮ ਨੂੰ ਹਨਾ, ਸੁੱਕ ਗਏ ਸੀਗੇ ਸਾਰੇ। ਤੇ ਹੁਣ ਦੁਬਾਰਾ ਫੇਰ ਦਈਏ। ਉਦਮ ਦੇ ਸਰਦਾਰ ਜੀ ਤੇ ਪਾਪਾ ਜੀ ਖੇਤਾਂ ਵਿੱਚੋਂ ਆਏ ਨੇ। ਬਸ ਇਕੱਲੀ ਬੈਠੀ ਸੀ, ਇਕੱਲੀ ਬੈਠਣ ਨੂੰ ਵੀ ਜੀ ਨਹੀਂ ਲੱਗਦਾ ਹੈਗਾ ਨਾ। ਫੋਨ ਦੇਖਣ ਲੱਗ ਗਈ, ਇੱਕ ਉਹ ਕੰਮ ਹੈ ਫੋਨ ਨਸ਼ਾ ਜਿਹਾ ਹੋ ਜਾਂਦਾ, ਜਿਵੇਂ ਫੋਨ ਦੇਖਣਾ ਕੁਛ ਵੀ ਕਿਸੇ ਵੀ ਚੀਜ਼ ਦਾ ਹਨਾ, ਐ ਹੁੰਦਾ ਵੀ ਬਸ ਦੇਖੀ ਜਾਓ, ਦੇਖੀ ਜਾਓ। ਐਂ ਮੈਨੂੰ ਘੰਟਾ ਹੋ ਗਿਆ ਫੋਨ ਦੀ। ਪਹਿਲਾਂ ਮੈਂ ਮੰਮੀ ਨੂੰ ਫੋਨ ਕਰਨ ਲੱਗ ਗਈ। ਆ ਵੀ ਆ ਜਾਓ, ਕੀ ਨਹੀਂ ਖਾਂਦਾ ਏ? ਮੇਰੇ ਲਈ ਤਾਂ ਲੈ ਕੇ ਨਹੀਂ ਆਏ ਮਾਮੀ ਵਾਸਤੇ, ਹੈ? ਮਾਮੀ ਨੂੰ ਤਾਂ ਲਿਆਣ ਕੇ ਨਹੀਂ ਦੇਈ, ਕੱਲੇ ਕੱਲੇ ਖਾ ਰਹੇ ਹੈਂ। ਪਿੰਡ ਵਿੱਚੋਂ ਲੈ ਕੇ ਆਏ ਐ? ਅੱਛਾ, ਕੌਣ ਦਵਾ ਕੇ ਲਿਆਇਆ? ਨਾਨੂ ਲੈ ਕੇ ਆਏ ਸੀ। ਖਾਓ ਖਾਓ, ਵਧੀਆ ਮੌਜਾਂ ਕਰੋ। ਅੱਛਾ, ਕਿਉਂ ਆਪਨੇ ਕਿਉਂ ਨਹੀਂ ਖਾਈ?
कोई ना, मैं तो छुपा रखी है।
ਹੈ?
मैं तो छुपा रखी है।
ਕਹਿੰਦਾ ਕੋਈ ਨਾ, ਮੈਂ ਤਾਂ ਛੁਪਾ ਰੱਖੀ ਹੈ। ਨਲਾਵਾਂ ਠੰਡੇ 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 ਪਾਣੀ ਚ ਨਲਾਵਾਂ?
मेरे गिर दियो।
ਨਹੀਂ ਨਹੀਂ ਪੁੱਤ, ਮੈਂ ਤਾਂ ਉਹਨੂੰ ਦੇ ਰਹੀ ਹਾਂ ਲੀਚੀ ਕੇ ਬੂਟੇ ਨੂੰ।
वाले पौधे ये वाले पौधे में दे दो।
ਹੈ? ਹਾਂ, ਉਹ ਵਾਲੇ ਪੌਦੇ ਨੂੰ ਦੇ ਰਹੀ ਹਾਂ।
ਕੰਧ ਨੂੰ ਲਗਾ ਰਹੇ ਹੋ।
ਹਾਂ, ਉਹ ਫਿਰ ਕੰਧ ਨੇੜੇ ਆ ਨਾ, ਫਿਰ ਉਹਨਾਂ ਨੂੰ ਦੇ ਹੋ ਜਾਊਗਾ।
ਠੰਡੀ ਵੀ ਮਿਲ ਰਹੀ ਹੈ ਮਸਤ।
ਠੰਡਕ ਮਿਲ ਰਹੀ ਤੁਝਕੋ?
ਠੰਡੀ ਮਿਲ ਰਹੀ ਹੈ।
ਅੱਛਾ ਜੀ। ਬੱਚਿਆਂ ਨੂੰ ਛੁੱਟੀਆਂ ਆਈਆਂ ਹੋਈਆਂ ਹੋਈਆਂ ਨੇ, ਬੱਚੇ ਆਰਾਮ ਨਾਲ ਆਏ ਹੋਏ ਨੇ ਆਪਣੇ ਆਪਣੇ ਨਾਨਕੇ। ਉਧਰ ਮੇਰਾ ਪਹਿਲਾਂ ਜਾ ਆਇਆ ਸੀਗਾ, ਸਾਡੀ ਸਲਾਹ ਬਣ ਰਹੀ ਸੀਗੀ ਜਾਣ ਦੀ, ਉਹ ਲੈ ਪਾਈਪ ਹੀ ਨਿਕਲ ਗਿਆ।
ਹਾਂ।
ਸਲਾਹ ਬਣ ਰਹੀ ਸੀਗੀ ਜਾਣ ਦੀ, ਫਿਰ ਬਸ ਜਾਣ ਹੀ ਹੋਣਾ। ਅਸੀਂ ਕਿਹਾ ਛੱਡੋ ਪਰੇ, ਆਪਣੇ ਆਪਣੇ ਘਰੇ ਮੌਜਾਂ ਕਰੋ। ਹੈਂ?
ਮੈਂ ਕੀ ਕਰਨਾ, ਮੈਂ ਕੀ ਨਹੀਂ ਬਾਹਰ ਆਈ।
ਆ ਜਾਓ ਇੱਧਰ ਨੂੰ, ਆ ਜਾਓ ਇੱਧਰ ਨੂੰ ਆ ਜਾਓ। ਸ਼ਾਮ ਹੋ ਗਈ, ਬਿਲਕੁਲ ਹੀ ਸੂਰਜ ਛਿਪ ਗਿਆ, ਹੁਣ ਮਾੜਾ ਜਿਹਾ ਠੰਡਾ ਹੋਇਆ। ਇਹ ਹੈ ਜੀ ਸਾਡੀ ਸੈਮੂ। ਸੈਮੂ ਨੇ ਹੈਲੋ ਹਾਈ ਤਾਂ ਕਰੀ ਨਹੀਂ।
ਹੈਲੋ।
ਹੋਰ ਕਿੰਨੀਆਂ ਛੁੱਟੀਆਂ ਰਹਿ ਗਈਆਂ ਸੈਮੂ ਦੀਆਂ?
12-13।
ਬਸ। ਤੇ ਸੈਮੂ ਆਪਣੇ ਘਰੇ ਹੈ?
ਹਾਂਜੀ।
ਹਾਂਜੀ। ਲੈ ਪਾਈਪ ਫੜ ਉੱਤੇ, ਉਧਰ ਪਾਣੀ ਫੜ, ਮੈਂ ਉਧਰ ਪਾਈਪ ਖਿੱਚ ਕੇ ਲੈ ਕੇ ਆਵਾਂ। ਇਹਨੂੰ ਐ ਫੜ ਕੇ ਰੱਖ, ਉਧਰ ਨੂੰ ਅੱਗੇ ਨੂੰ ਲੈ ਜਾ, ਮੈਂ ਉੱਧਰ ਖਿੱਚ ਕੇ ਲੈ ਕੇ ਆਵਾਂ। ਆ ਇੱਧਰ ਪਿੱਛੇ ਫਸ ਗਿਆ ਨਾ ਇੱਟਾਂ ਕੇ, ਤਾਰ ਕੱਢਣੀ ਹੈ ਹਜੇ ਆਪਾਂ ਨੇ। ਮੈਂ ਸੋਚਦੀ ਸੀ ਕਿ ਕੋਈ ਜਣਾ ਆ ਜਾਵੇ। ਖਿੱਚ ਲੈ ਸੈਮੂ, ਅੱਗੇ ਨੂੰ ਖਿੱਚ ਲੈ ਆ, ਅੱਗੇ ਨੂੰ ਖਿੱਚ, ਇੱਧਰ ਨਹੀਂ, ਇੱਧਰ ਨਹੀਂ, ਉਧਰ ਨੂੰ। ਉਧਰ ਪੁੱਤ ਮੋਟਰ ਹੈ, ਮੋਟਰ 'ਚ ਨਾ ਪਾ ਦੇ, ਛੱਡ ਦੇ। ਹਾਂਜੀ।
ਹੈਲੋ।
मिली क्या? मिले क्या? मैंने छुपा दिया, मैं कल ले लूंगी।
ਮੰਮਾ ਕੋਲ ਹੈ ਜੀ, ਮੰਮਾ ਕੋਲ ਹੈ।
ਕੀ ਹੈ ਮੰਮਾ ਕੋਲ?
ਮੈਂ ਦੇਖ ਲਿਆ, ਉਹ ਗ੍ਰੀਨ ਕਲਰ ਦਾ ਸੀਗਾ, ਆਲੂ ਭੁਜੀਆ ਲਿਖਿਆ ਉਸ ਉੱਪਰ।
ਹਾਂ,
ਮੈਨੂੰ ਮਿਲ ਗਿਆ, ਮੈਂ ਛੁਪਾਇਆ ਕਿਤੇ।
ਪਾਣੀ ਪੀਣਾ ਹੈ?
ਨਾ।
ਪਾਣੀ ਪੀਣ ਲਈ ਤਾਂ।
ਇਹ ਨਾ ਊਧਮ ਨਾਲ ਖੇਡਣ ਆ ਰਹੇ ਨੇ, ਪਰ ਊਧਮ ਹਜੇ ਖੇਤਾਂ ਵਿੱਚ ਲੰਘਿਆ ਹੋਇਆ। ਅੱਜ ਮੈਂ ਚੱਪਣ ਕੱਦੂ ਦੀ ਸਬਜ਼ੀ ਬਣਾਈ ਸੀਗੀ। ਤੇ ਨਾ ਪੁੱਤ, ਉਹ ਤਾਂ ਦੂਰ ਤੱਕ ਨਹੀਂ ਦੇਣਾ, ਇੱਧਰ ਤੱਕ ਦੇਣਾ ਬਸ।
ਮੰਮੀ ਛੋੜ, ਮੈਂ ਬਣੀ।
ਖੜ ਜਾਓ, ਉੱਥੇ ਨੂੰ ਦੇ ਦੋ। ਆ ਪੈਪ ਖਿੱਚ ਲੈ, ਇੱਧਰ ਹੋ, ਇੱਧਰ ਹੋ, ਪਿੱਛੇ ਹੋ।
ਮੈਂ ਇਹਨਾਂ ਨੂੰ ਆਸਾਨੀ ਨਾਲ ਦੇ ਦੂੰਗਾ ਇੱਕ ਵਾਰ। ਮੈਂ ਇਹਨਾਂ ਮੈਂ ਇਤਨੀ ਪਾਣੀ ਦੇ ਲਿਆ ਕੇ ਲਿਆ
ਹੈ।
ਕਿੰਨਾ ਠੰਡਾ ਪਾਣੀ।
ਦੇਖ ਲਾ, ਉਦੋਂ ਮੈਂ ਹੁਣ ਇਸ ਠੰਡੇ ਠੰਡੇ ਪਾਣੀ ਚ ਨਲਾਉਂਗੀ ਮੈਂ, ਦੇਖੀ ਬਾਬਾ।
ਦਿਖਾਇਓ। ਹਾਏ ਹਾਏ,
ਹੋਈ ਸਾਡਾ ਇੰਨਾ ਠੰਡਾ ਨਹੀਂ ਹੁੰਦਾ।
ਤੁਹਾਡੇ ਇੰਨਾ ਠੰਡਾ ਨਹੀਂ ਹੁੰਦਾ ਹੈਗਾ?
ਮੈਨੂੰ ਫੜਾਓ, ਮੈਂ ਭਰਨੀ ਆ।
ਉਦੋਂ ਦੇ ਤਾਂ ਨਾਨਕਿਆਂ ਵੀ ਇੰਨਾ ਠੰਡਾ ਪਾਣੀ ਹੁੰਦਾ ਹੈ, ਹੁਣ ਦਾਦਕਿਆਂ ਚ ਵੀ ਲੱਗ ਗਿਆ ਹੁਣ,
ਮੈਨੂੰ ਫੜਾਓ ਨਾ, ਮੈਂ ਭਰਨਾ ਹੈ।
ਜੋਗੀਪੁਰ ਤਾਂ ਹੁੰਦਾ ਹੀ ਆ ਇੰਨਾ ਠੰਡਾ।
ਹਨਾ?
ਮੈਨੂੰ ਫੜਾਓ ਨਾ।
ਲੈ ਫੜ ਲੈ।
ਜੋਗੀਪੁਰ ਸਾਡੀ ਨਾਨੀ ਦਾਦੀ ਰਹਿੰਦੀ ਆ।
ਅੱਛਾ, ਉਹ ਇੰਨੀ ਦੂਰ ਨਹੀਂ ਪਹੁੰਚਾਣਾ ਹੈਗਾ, ਉੱਧਰ ਤਾਂ ਦੇ ਆ ਵਾ।
ਠੀਕ ਹੈ।
ਖੜ ਜਾ, ਛੋੜ ਦੇ, ਛੋੜ ਦੇ,
ਮੰਮੀ, ਮੈਨੂੰ ਫੜਾਓ, ਮੈਨੂੰ ਫੜਾਓ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਮੰਮੀ, ਮੰਮੀ, ਤੁਸੀਂ ਤਾਂ ਅਲੱਗ ਅਲੱਗ ਜਗ੍ਹਾ ਗੇਰਨ ਵਾਲਾ ਟੈਕਨੀਕ ਕਰ ਰਹੇ ਹੋ।
ਹੂੰ,
ਇਹ ਕਿੰਨਾ ਠੰਡਾ ਪਾਣੀ ਪੀਣਾ ਮੈਂ।
ਓਏ, ਕਿੰਨਾ ਕਿੰਨਾ
ਤਾਂ ਹੀ ਤੁਹਾਨੂੰ ਕਹਿੰਦੀ ਮੈਂ ਨਹਾ ਲਓ ਠੰਡੇ ਠੰਡੇ ਪਾਣੀ 'ਚ।
ਮੇਰੇ ਖੁਦ ਵੀ ਨਾ ਹੈ, ਮੈਂ ਕੰਮ ਨਹੀਂ ਕਰਦੇ।
ਫੜਾਓ ਮੈਨੂੰ ਨਾ। ਪਾਣੀ ਖਤਮ ਕਿਉਂ ਹੋ ਰਿਹਾ?
ਖਤਮ ਨਹੀਂ ਹੋ ਰਿਹਾ, ਉਹ ਲਾਈਟ ਘੱਟ ਵੱਧ ਰਹੀ ਹੁਣ। ਨਾ ਉਧਰ ਨੂੰ ਨਾ ਗੇਰ ਬਾਈ।
ਏ ਪਾਣੀ ਅੱਗੇ ਅੱਗੇ ਜਾਈ ਜਾ ਰਿਹਾ ਹੈ। ਪਾਣੀ ਦਾ ਹੋ ਜਾਂਦਾ ਹੈ।
ਸ਼ਾਮ ਦਾ ਟਾਈਮ ਹੋ ਗਿਆ ਜੀ, ਰਹਿਰਾਸ ਸਾਹਿਬ ਦਾ ਪਾਠ ਚੱਲ ਰਿਹਾ ਗੁਰਦੁਆਰਾ ਸਾਹਿਬ ਵਿੱਚ। ਨਾ ਗਿੱਲੀ ਹੋ ਜੂਗੀ ਸਾਰੀ ਉਹ।
ਇਹ ਪਾਣੀ ਬੜੀ ਜਾ ਰਿਹਾ ਹੈ।
ਹੈਂ,
ਪਾਣੀ ਦਾ ਪਾਣੀ ਪਿੱਛੇ ਨੂੰ ਜਾ ਰਿਹਾ ਫਿਰ। ਉਹ ਪੈਪ ਪਿੱਛੇ ਨੂੰ ਜਾ ਰਿਹਾ, ਭੱਜ ਗਿਆ।
ਵੱਧ ਗਿਆ ਮਿੱਤਰ, ਵੱਧ ਗਿਆ।
ਹੁਣ ਕੀ ਕਰ ਰਿਹਾ?
ਹੁਣ ਇੱਧਰ ਤੋਂ
ਮੈਂ ਲੂੰਗਾ ਨਹੀਂ ਸਮਝਿਆ ਜੀ ਤੁਹਾਨੂੰ।
ਹੈ ਤੂੰ ਵੀ ਤੂੰ ਖੜ ਜਾ, ਖੜ ਜਾ, ਖੜ ਜਾ, ਅੱਗੇ ਲੈ ਕੇ ਜਾਊਂਗੀ ਫੇਰ ਦਊਂਗੀ। ਖੜ
ਬਹੁਤ ਠੰਡਾ ਹੈ ਪਾਣੀ ਹੈ, ਬਹੁਤ ਠੰਡਾ ਦਾ ਮਾਲ ਹੈ। ਉਹ ਭਾਈ ਮੰਮੀ, ਵਲੌਗ ਗਿਰ ਜਾਏਗਾ ਠੰਡਾ।
ਠੰਡਾ ਨਾ ਹੋ ਜਾਊਗਾ ਬਹੁਤ ਸਵਾਦ ਤਾਂ ਥੋੜਾ ਲੱਗਦਾ ਹੋ ਗਿਆ।
ਮੰਮੀ, ਵਲੌਗ ਗਿਰ ਜਾਏਗਾ ਅਗਰ ਪੈਪ ਇੱਧਰ ਨੂੰ ਗਿਆ। ਮੰਮੀ, ਵਲੌਗ ਇੱਧਰ ਆ ਕਰ ਥੋੜਾ ਕਰ।
ਚੱਲ ਸਿੱਧਾ ਕਰਕੇ ਆ, ਇੱਧਰ ਨੂੰ ਘੁਮਾ ਦੇ।
ਓਏ ਰੁਕ ਜਾ, ਮੇਰੇ
ਸੈਟਅਪ ਕਰ ਕੋਈ।
ਹੱਥ
ਮੰਮੀ, ਮੈਨੂੰ ਦੋ ਨਾ।
ਇੱਕ ਮਿੰਟ, ਇੱਕ ਮਿੰਟ,
ਉਹ ਤੂੰ ਤੇਰੀ ਦਾ ਲਿਆ।
ਹੋਰ
ਕਰ ਦੇ ਸੱਟ।
ਫਿਰ ਮੈਂ ਤੈਨੂੰ ਧੋਊਂਗੀ ਹੁਣ, ਦੇਖੀ ਨਲਾਵਾਂ ਤੈਨੂੰ ਠੰਡੇ ਠੰਡੇ ਪਾਣੀ ਨਾਲ।
ਪੜਾਣਾ
ਤੂੰ ਸੱਟ ਨਾ ਖਾ ਲਈ, ਪਿੱਛੇ ਹੋ ਜਾ, ਸੱਟ ਵੱਜ ਜੂਗੀ, ਤੇਰਾ ਸਮਾਨ ਫੜਿਆ ਏ।
ਪੜਾ ਦੋ ਮੈਂ। ਪੜਾ ਦੋ ਨਾ, ਪੜਾ ਦੋ ਮੈਂ।
ਖੜ ਜਾ, ਖੜ ਜਾ,
ਤੂੰ ਵਲੌਗ ਸੈਟਅਪ ਆ ਵੀ ਰੱਖਿਆ ਹੈ। ਓਏ, ਇੰਨਾ ਤਾਂ ਗਲਤ ਪਰ ਰੱਖਿਆ ਸੈਟਅਪ। ਮੰਮੀ, ਬਣਾਉਣਾ।
ਬਸ ਆਵੇ ਛੱਡ ਦੇਣਾ ਪੁੱਤ, ਆਪੇ ਭਰ ਦੇਣਾ
ਮੈਂ ਕਰਨਾ ਦਾ।
ਨਾ, ਬਸ ਉਰੇ ਆਪਣੇ ਆਪ ਚਲੀ ਜਾਣਾ ਪਾਣੀ।
ਨਹੀਂ, ਇੱਕ ਹੋਰ ਰੱਖ ਦੇ ਤੁਸੀਂ।
ਨਹੀਂ, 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 ਆਪਣੇ ਆਪ ਭਰ ਜਾਣਾ ਹੁਣ ਸਾਰਾ ਉੱਧਰ।
ਆਪੇ ਆ ਵੀ ਆ ਰਿਹਾ ਹੈ। ਤਾਂ ਪੈਪ ਰੋਕ
ਨਾ, ਕਟਾਈ ਹੋ ਜੂਗੀ ਫਿਰ, ਪੈਪ ਰੋਕ ਦੇ। ਪੈਪ ਨਹੀਂ ਰੋਕਣਾ
ਪੈਪ ਹੀ ਉੱਪਰ ਨੂੰ ਜਾ ਰਿਹਾ ਹੈ। ਇਹ ਸਪੀਡ ਜਾ ਰਹੀ ਹੈ।
ਹਾਂ।
ਆਟੋਮੈਟਿਕ ਸੀਸੋ ਹੋ ਰਿਹਾ ਹੈ। ਇਹ ਦੇਖੋ, ਸੀਸੋ ਹੋਏਗਾ। ਇਹ ਦੇਖੋ ਸੀਸੋ। ਇਹ ਤਾਂ ਸੱਟ ਪਾ ਵੀ ਰੱਖਿਆ ਹੈ। ਓ ਯਾਰ। ਹੈਲੋ।
ਉਰੇ ਆ, ਉਰੇ ਆ, ਤੂੰ ਆਪਣਾ ਨਾਮ ਦੱਸ, ਕੀ ਹੈ ਤੇਰਾ ਨਾਮ?
ਮੇਰਾ ਨਾਮ ਹੈ ਫਰਮਾਨਦੀਪ ਸਿੰਘ।
ਮੇਰਾ ਨਾਮ ਹੈ ਹਰਸਿਮਰਨ ਕੌਰ।
ਅੱਛਾ, ਕਿਹੜੀ ਕਲਾਸ ਵਿੱਚ ਪੜ੍ਹਦੇ ਹੋ ਤੂੰ?
ਫਸਟ ਏ।
ਅੱਛਾ।
ਮੈਂ ਫੋਰਥ ਏ।
ਅੱਛਾ ਜੀ, ਕਿਆ ਪੜ੍ਹਾਉਂਦੀ ਤੁਹਾਨੂੰ ਮੈਡਮ?
ਮੈਂ ਪੜ੍ਹ ਲੈਂਦਾ, ਜੋ ਵੀ ਪੜ੍ਹਾਉਂਦੇ।
ਜੋ ਵੀ ਪੜ੍ਹਾਉਂਦੀ ਹੈ ਮੈਡਮ, ਤੰਗ ਤਾਂ ਨਹੀਂ ਕਰਦੀ ਹੈ ਮੈਡਮ? ਤੂੰ ਤੰਗ ਕਰਦਾ ਹੋਵੇਂਗਾ ਪੱਕਾ ਮੈਡਮ ਨੂੰ, ਹਨਾ? ਹਨਾ? ਕਰਦਾ ਹੈ ਨਾ ਤੰਗ ਮੈਡਮ ਨੂੰ, ਹਨਾ? ਆਹ ਦੇਖੋ, ਜਿਹੜੀ ਆਹ ਹਾਸੀ ਹੈ ਨਾ, ਇਸ ਤੋਂ ਪਤਾ ਲੱਗਦਾ ਕਿ ਇਹ ਮੈਡਮ ਨੂੰ ਤੰਗ ਕਰਦਾ ਹੈ। ਅੱਜ ਤੇਰੀ ਮੈਡਮ ਵੀ ਵਲੌਗ ਦੇਖੂਗੀ। ਲਓ ਜੀ, ਆਹ ਦੇਖ ਲਓ, ਮੁੰਡਾ ਆਪ ਮੰਨ ਗਿਆ। ਤੁਹਾਨੂੰ ਤੰਗ ਕਰਦਾ ਹੈ, ਮੈਨੂੰ ਦੱਸਿਓ। ਆਹ ਛੱਡੋ ਨੀ। ਅੱਛਾ, ਇਹ ਦੱਸ, ਤੂੰ ਤੰਗ ਕਰਦਾ ਹੈ ਨਾ ਮੈਡਮ ਨੂੰ? ਹਨਾ, ਕਰਦਾ ਹੈ ਨਾ? ਆਏ ਛੋੜੋ ਨੀ। ਉਹ ਬਾਂਹ ਨਹੀਂ ਫੁੱਟਦੀ। ਉਹ ਤੂੰ ਖੜੇ ਰਹਿ ਫਿਰ ਉਰੇ। ਉਹ ਤੂੰ ਖੜੇ ਰਹਿ ਫਿਰ ਉਰੇ। ਕਿੰਨੇ ਦਿਨ ਲਾ ਕੇ ਜਾਣੇ ਨਾਨਕਿਆਂ ਹੋਰ? ਹੈਂ?
ਪਤਾ ਨਹੀਂ, 6-7।
ਬਸ।
ਉਹ 12 ਦਿਨ ਹਲੇ।
ਪਾਣੀ।
12 ਦਿਨ ਹਜੇ।
ਇੱਥੇ ਵੀ ਤਾਂ ਪਾਣੀ ਜਾਣ ਦੋ ਨਾ।
ਹਾਂ, ਉਧਰ ਆਪੇ ਆ ਜਾਣਾ ਪਾਣੀ ਸਾਰਾ।
ਹਾਂ, ਮੈਂ ਉੱਥੇ ਕਰ ਦੂੰਗੀ।
ਉਧਰ ਚਲੇ ਜਾਣਾ ਸਾਰਾ ਪਾਣੀ ਆਪਣੇ ਆਪ ਹੀ। ਛੇੜੀ ਨਾ, ਛੇੜੀ ਨਾ, ਛੇੜੀ ਨਾ, ਛੇੜੀ ਨਾ।
ਸੈੱਟ ਪਰ ਰੱਖਿਆ ਹੈ ਪਾਣੀ।
ਹਾਂ, ਆਹ ਟਾਈਮ ਆ ਕੇ ਮਾੜਾ ਜਿਹਾ ਸਕੂਨ ਜਿਹਾ ਮਿਲਦਾ ਹੈ ਨਾ ਮੈਨੂੰ, ਥੋੜਾ ਜਿਹਾ ਮੌਸਮ ਠੰਡਾ ਹੋਇਆ। ਨਹੀਂ ਤਾਂ ਦਿਨ ਚ ਤਾਂ ਉਹ ਕੰਮ ਹੈ ਬਸ, ਲੁਕਿਆਂ ਚ ਵੜੇ ਬੈਠੇ ਰਹੋ, ਬਾਹਰ ਨਾ ਨਿਕਲੋ ਸਾਰਾ ਦਿਨ। ਨਾ ਫਾਨੀ, ਛੇੜੀ ਨਾ।
ਦੇਖ ਰਹੇ ਹਾਂ।
ਮੈਂ ਨਹੀਂ ਬੋਲਦੇ ਲਾ।
Hello guys.
हाँ, हेलो गाइस, कैसे हो? बोलो गाइस, बोलो गाइस, कैसे हो?
अच्छे हैं।